ਪੰਜਵਾਂ। Sarbjit sangrurvi ਦੀ ਕਹਾਣੀ ਟਾਇਮ ਪਾਸ। ਸਰਜੀਤ ਨੂੰ ਪਤਾ ਸੀ ਕਿ ਗਗਨ ਸਹੀ ਔਰਤ ਨਹੀਂ ਹੈ, ਪਰ ਪਤਾ ਨਹੀਂ ਕਿਉਂ ਉਸਦੇ ਮਨ ਵਿੱਚ ਗਗਨ ਲਈ ਖਿੱਚ ਸੀ। ਹੁਣ ਸਰਜੀਤ ਦਾ ਧਿਆਨ ਕਦੇ ਨਾ ਕਦੇ ਮੱਲੋ-ਮੱਲੀ ਗਗਨ ਵੱਲ ਚਲਾ ਜਾਂਦਾ। ਉਸ ਨੂੰ ਆਸ-ਪਾਸ ਦੇਖ ਕੇ ਖੁਸ਼ ਰਹਿੰਦਾ। ਜਦ ਨਾ ਆਉਂਦੀ ਤਾਂ ਉਸਦਾ ਦਿਲ ਕੰਮ ਵਿੱਚ ਨਾ ਲੱਗਦਾ। ਕਈ ਵਾਰ ਬਾਹਰ ਕੰਟੀਨ 'ਤੇ ਆ ਜਾਂਦਾ। ਹੁਣ ਇੱਕ ਦੋ ਬੰਦਿਆਂ ਨੂੰ ਇਹ ਅਹਿਸਾਸ ਹੋਣ ਲੱਗ ਗਿਆ ਸੀ ਕਿ ਜਦੋਂ ਗਗਨ ਹੁੰਦੀ ਹੈ ਤਾਂ ਸਰਜੀਤ ਖੁਸ਼ ਰਹਿੰਦਾ ਹੈ ਤੇ ਜਦੋਂ ਨਹੀਂ ਹੁੰਦੀ ਤਾਂ ਪਤਾ ਨਹੀਂ ਕੰਟੀਨ 'ਚ ਬੈਠਾ ਕੀ ਲਿਖਦਾ ਰਹਿੰਦਾ ਹੈ। ਇੰਨਾ ਪਤਾ ਸੀ ਕਿ ਸਰਜੀਤ ਸਿੰਘ ਦੇ ਮਨ ਵਿੱਚ ਗਗਨ ਨੂੰ ਲੈ ਕੇ ਕੁਝ ਚੱਲ ਰਿਹਾ ਹੈ। ਗੁਰਪ੍ਰੀਤ ਦੀ ਸਰਜੀਤ ਨਾਲ ਵਧੀਆ ਬਣਦੀ ਸੀ। ਉਹ ਕਈ ਵਾਰ ਕਹਿਣ ਲੱਗ ਜਾਂਦਾ ਕਿ ਚਾਚਾ, ਤੂੰ ਇਹ ਕੀ ਲਿਖਦਾ ਰਹਿੰਦਾ ਹੈ, ਸਾਡੇ ਪੱਲੇ ਤਾਂ ਕੁਝ ਪੈਂਦਾ ਨਹੀਂ। ਤਾਂ ਸਰਜੀਤ ਗੁਰਪ੍ਰੀਤ ਨੂੰ ਕਹਿਣ ਲੱਗਾ ਕਿ ਭਤੀਜ, ਤੂੰ ਕਿਉਂ ਫਿਕਰ ਕਰਦਾ ਹੈ, ਤੈਨੂੰ ਜੋ ਚੰਗਾ ਲੱਗਦਾ ਕਰ। ਸੱਚ ਪੁੱਛੇਂ ਤਾਂ ਇੱਥੇ ਤਾਂ ਹਰ ਕੋਈ ਟਾਇਮ ਪਾਸ ਕਰ ਰਿਹਾ ਹੈ, ਕੋਈ ਕਿਸੇ ਨਾਲ ਤੇ ਕੋਈ ਕਿਸੇ ਨਾਲ। ਕਿਸੇ ਨੂੰ ਕਿਸੇ ਦੇ ਜਜ਼ਬਾਤਾਂ ਦੀ ਕੋਈ ਕਦਰ ਨਹੀਂ। ਹਰ ਕੋਈ ਪੈਸਿਆਂ ਨਾਲ ਖੇਡ ਰਿਹਾ ਹੈ, ਕੋਈ ਰਿਸ਼ਤਿਆਂ ਨਾਲ, ਕੋਈ ਕਿਸੇ ਦੇ ਦੁੱਖਾਂ, ਮੁਸੀਬਤਾਂ, ਮਜਬੂਰੀਆਂ, ਜਜ਼ਬਾਤਾਂ ਨਾਲ ਖੇਡ ਰਿਹਾ ਹੈ।